ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਤੁਹਾਡੇ ਲਈ ਅੱਜ ਹੋਰ ਇੱਕ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਜੰਗਲੀ ਸੂਰ ਤੇ ਸ਼ੇਰ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਸੰਘਣਾ ਜੰਗਲ ਸੀ। ਉਸ ਜੰਗਲ ਵਿੱਚ ਸੂਰਜ ਦੀ ਰੌਸ਼ਨੀ ਵੀ ਡਰ ਕੇ ਪੈਰ ਰੱਖਦੀ ਸੀ। ਉੱਚੇ ਉੱਚੇ ਸਾਲਾਂ ਤੋਂ ਖੜ੍ਹੇ ਦਰੱਖਤ, ਝਾੜੀਆਂ ਵਿੱਚ ਲੁਕੀਆਂ ਹੋਈਆਂ ਅਣਜਾਣ ਆਵਾਜ਼ਾਂ ਤੇ ਹਰ ਪਲ ਮੌਤ ਦਾ ਸਾਇਆ ਸੀ। ਇਹ ਜੰਗਲ ਸੀ ਰਾਜਪੁਰ ਜੰਗਲ, ਜਿੱਥੇ ਕਾਨੂੰਨ ਸਿਰਫ ਇੱਕ ਸੀ, ਤਾਕਤਵਰ ਦੀ ਹਕੂਮਤ। ਇਸ ਜੰਗਲ ਦਾ ਰਾਜਾ ਸੀ ਸ਼ੇਰ ਮਹਾਵਲ। ਉਸ ਦੀ ਗਰਜਨਾ ਨਾਲ ਦਰੱਖਤ ਕੰਬਦੇ ਸਨ ਅਤੇ ਜਾਨਵਰ ਆਪਣਾ ਸਾਹ ਰੋਕ ਲੈਂਦੇ ਸਨ। ਮਹਾਵਲ ਬਲਸ਼ਾਲੀ ਤਾਂ ਸੀ, ਪਰ ਉਸ ਦੇ ਦਿਲ ਵਿੱਚ ਦਇਆ ਘੱਟ ਤੇ ਹੰਕਾਰ ਬਹੁਤ ਜ਼ਿਆਦਾ ਸੀ। ਉਹ ਆਪਣੇ ਆਪ ਨੂੰ ਰੱਬ ਤੋਂ ਘੱਟ ਨਹੀਂ ਸਮਝਦਾ ਸੀ। ਪਰ ਇਸੇ ਜੰਗਲ ਵਿੱਚ ਰਹਿੰਦਾ ਸੀ ਇੱਕ ਹੋਰ ਜਾਨਵਰ, ਜੰਗਲੀ ਸੂਰ ਕਾਲੂ। ਕਾਲੂ ਵੱਡਾ ਨਹੀਂ ਸੀ, ਨਾ ਹੀ ਸੋਹਣਾ ਸੀ। ਉਸ ਦੇ ਦੰਦ ਬਾਹਰ ਨਿਕਲੇ ਹੋਏ ਸਨ, ਸਰੀਰ ਮਿੱਟੀ ਨਾਲ ਲਿਪਟਿਆ, ਪਰ ਅੱਖਾਂ ਵਿੱਚ ਸਮਝਦਾਰੀ ਦੀ ਚਮਕ ਸੀ। ਕਾਲੂ ਦੀ ਤਾਕਤ ਉਸ ਦੇ ਸਰੀਰ ਵਿੱਚ ਨਹੀਂ, ਉਸ ਦੇ ਦਿਮਾਗ ਵਿੱਚ ਸੀ। ਕਾਲੂ ਆਪਣੀ ਟੋਲੀ ਨਾਲ ਜੰਗਲ ਦੇ ਉਸ ਹਿੱਸੇ ਵਿੱਚ ਰਹਿੰਦਾ ਸੀ ਜਿੱਥੇ ਸ਼ੇਰ ਆਉਣਾ ਜਾਣਾ ਘੱਟ ਪਸੰਦ ਕਰਦਾ ਸੀ, ਕਿਉਂਕਿ ਉੱਥੇ ਦਲਦਲ ਸੀ। ਕਾਲੂ ਨੂੰ ਦਲਦਲ ਦੀ ਹਰ ਗਲੀ ਰਾਹ ਪਤਾ ਸੀ। ਇੱਕ ਦਿਨ ਸ਼ੇਰ ਮਹਾਵਲ ਨੇ ਸਾਰੇ ਜਾਨਵਰਾਂ ਦੀ ਸਭਾ ਬੁਲਾਈ। ਹਾਥੀ, ਹਿਰਨ, ਬਾਂਦਰ, ਲੂੰਬੜੀ ਸਾਰੇ ਡਰਦੇ-ਡਰਦੇ ਉੱਥੇ ਆ ਗਏ। ਸ਼ੇਰ ਨੇ ਗੱਜ ਕੇ ਕਿਹਾ, "ਅੱਜ ਤੋਂ ਜੰਗਲ ਵਿੱਚ ਹਰ ਜਾਨਵਰ ਮੈਨੂੰ ਇੱਕ ਦਿਨ ਦਾ ਇੱਕ ਹਿੱਸਾ ਸ਼ਿਕਾਰ ਵਜੋਂ ਦੇਵੇਗਾ। ਜੋ ਇਨਕਾਰ ਕਰੇਗਾ, ਉਸ ਦੀ ਮੌਤ ਹੋਵੇਗੀ।" ਸਭ ਜਾਨਵਰ ਕੰਬਣ ਲੱਗੇ। ਹਿਰਨ ਦੀਆਂ ਅੱਖਾਂ ਭਰ ਆਈਆਂ, ਹਾਥੀ ਨੇ ਸਿਰ ਝੁਕਾ ਲਿਆ, ਪਰ ਕਾਲੂ ਚੁੱਪ ਰਿਹਾ। ਲੂੰਬੜੀ ਨੇ ਹੌਲੀ ਜਿਹੀ ਕਿਹਾ, "ਮਹਾਰਾਜ, ਜੰਗਲੀ ਸੂਰ ਕਾਲੂ ਕੁਝ ਨਹੀਂ ਬੋਲ ਰਿਹਾ।" ਸ਼ੇਰ ਦੀਆਂ ਅੱਖਾਂ ਲਾਲ ਹੋ ਗਈਆਂ। "ਕਾਲੂ, ਕੀ ਤੂੰ ਮੇਰੇ ਹੁਕਮ ਨੂੰ ਨਹੀਂ ਮੰਨਦਾ?" ਕਾਲੂ ਅੱਗੇ ਆਇਆ, ਨਿਮਰਤਾ ਨਾਲ ਸਿਰ ਝੁਕਾ ਕੇ ਬੋਲਿਆ, "ਮਹਾਰਾਜ, ਅਸੀਂ ਗਰੀਬ ਜਾਨਵਰ ਹਾਂ। ਜੇ ਹਰ ਦਿਨ ਤੁਹਾਨੂੰ ਸ਼ਿਕਾਰ ਦੇਣ ਲੱਗ ਪਏ ਤਾਂ ਸਾਡੀ ਨਸਲ ਹੀ ਖਤਮ ਹੋ ਜਾਵੇਗੀ।" ਸ਼ੇਰ ਹੱਸ ਪਿਆ, ਉਹ ਹਾਸਾ ਜਿਸ ਵਿੱਚ ਦਇਆ ਨਹੀਂ, ਸਿਰਫ ਜ਼ਹਿਰ ਸੀ। "ਤੂੰ ਮੈਨੂੰ ਸਿਖਾਵੇਂਗਾ ਕਾਨੂੰਨ? ਯਾਦ ਰੱਖ, ਮੈਂ ਸ਼ੇਰ ਹਾਂ।" ਉਸ ਦਿਨ ਤੋਂ ਕਾਲੂ ਦੇ ਦਿਲ ਵਿੱਚ ਇੱਕ ਸੋਚ ਨੇ ਜਨਮ ਲਿਆ। ਉਹ ਜਾਣਦਾ ਸੀ ਕਿ ਸ਼ੇਰ ਨੂੰ ਤਾਕਤ ਨਾਲ ਨਹੀਂ, ਅਕਲ ਨਾਲ ਹਰਾਇਆ ਜਾ ਸਕਦਾ। ਉਸ ਨੇ ਆਪਣੀ ਟੋਲੀ ਨੂੰ ਕਿਹਾ, "ਸਮਾਂ ਆ ਗਿਆ, ਜੇ ਅਸੀਂ ਅੱਜ ਨਹੀਂ ਸੋਚਾਂਗੇ ਤਾਂ ਕੱਲ੍ਹ ਸਾਡੇ ਬੱਚੇ ਵੀ ਨਹੀਂ ਬਚਣਗੇ।" ਦੂਰ ਕਿਤੇ ਜੰਗਲ ਵਿੱਚ ਸ਼ੇਰ ਮਹਾਵਲ ਗੱਜ ਰਿਹਾ ਸੀ, ਪਰ ਉਸ ਨੂੰ ਇਹ ਅਹਿਸਾਸ ਨਹੀਂ ਸੀ ਕਿ ਸਧਾਰਨ ਜੰਗਲੀ ਸੂਰ ਵੀ ਉਸ ਦੀ ਤਾਕਤ ਨੂੰ ਹਿਲਾਉਣ ਵਾਲਾ ਏ।
ਸ਼ੇਰ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਤਾਕਤਵਰ ਸਮਝਦਾ ਸੀ। ਸ਼ੇਰ ਮਹਾਬਲ ਦੀ ਸਭਾ ਤੋਂ ਬਾਅਦ ਸਾਰਾ ਜੰਗਲ ਡਰ ਦੇ ਸਾਏ ਵਿੱਚ ਆ ਗਿਆ। ਹਰ ਜਾਨਵਰ ਆਪਣੇ-ਆਪਣੇ ਬਿੱਲਾਂ, ਝਾੜੀਆਂ ਅਤੇ ਦਰੱਖਤਾਂ ਵਿੱਚ ਛੁਪ ਗਿਆ। ਮਾਵਾਂ ਆਪਣੇ ਬੱਚਿਆਂ ਨੂੰ ਸਹਿਮ ਕੇ ਗਲ ਨਾਲ ਲਾ ਕੇ ਬੈਠ ਗਈਆਂ। ਹਰ ਦਿਲ ਵਿੱਚ ਇੱਕੋ ਹੀ ਸਵਾਲ ਸੀ, ਕੱਲ੍ਹ ਕੌਣ ਸ਼ੇਰ ਦਾ ਸ਼ਿਕਾਰ ਬਣੇਗਾ? ਜੰਗਲੀ ਸੂਰ ਕਾਲੂ ਦਲਦਲ ਦੇ ਨੇੜੇ ਇੱਕ ਵੱਡੇ ਪਿੱਪਲ ਦੇ ਦਰੱਖਤ ਹੇਠਾਂ ਬੈਠਾ ਸੋਚ ਰਿਹਾ ਸੀ। ਉਸ ਦੇ ਨਾਲ ਉਸ ਦੀ ਟੋਲੀ ਸੀ: ਬੁੱਢਾ ਸੂਰ ਭੋਲਾ, ਨੌਜਵਾਨ ਸੂਰ ਮਾਨਾ ਅਤੇ ਕੁਝ ਮਾਦਾ। ਭੋਲਾ ਬੋਲਿਆ, "ਕਾਲੂ, ਸ਼ੇਰ ਨਾਲ ਟੱਕਰ ਲੈਣਾ ਮੌਤ ਨੂੰ ਸੱਦਾ ਦੇਣ ਵਰਗਾ।" ਕਾਲੂ ਨੇ ਸ਼ਾਂਤ ਸੁਰ ਵਿੱਚ ਕਿਹਾ, "ਮੈਂ ਟੱਕਰ ਨਹੀਂ ਲੈਣੀ ਭੋਲਿਆ, ਮੈਂ ਉਸ ਦੇ ਹੰਕਾਰ ਨੂੰ ਉਸ ਦੇ ਖ਼ਿਲਾਫ਼ ਵਰਤਣਾ।" ਸਭ ਹੈਰਾਨ ਹੋ ਗਏ। ਜੰਗਲੀ ਸੂਰ ਕਾਲੂ ਦਲਦਲ ਦੇ ਨੇੜੇ ਇੱਕ ਵੱਡੇ ਪਿੱਪਲ ਦੇ ਦਰੱਖਤ ਹੇਠਾਂ ਬੈਠਾ ਸੋਚ ਰਿਹਾ ਸੀ। ਭੋਲਾ ਬੋਲਿਆ, "ਕਾਲੂ, ਸ਼ੇਰ ਨਾਲ ਟੱਕਰ ਲੈਣਾ ਮੌਤ ਨੂੰ ਸੱਦਾ ਦੇਣ ਵਰਗਾ ਏ।" ਕਾਲੂ ਨੇ ਸ਼ਾਂਤ ਸੁਰ ਵਿੱਚ ਕਿਹਾ, "ਮੈਂ ਟੱਕਰ ਨਹੀਂ ਲੈਣੀ ਭੋਲਿਆ, ਮੈਂ ਉਹਦੇ ਹੰਕਾਰ ਨੂੰ ਉਸ ਦੇ ਖ਼ਿਲਾਫ਼ ਵਰਤਣਾ।" ਸਭ ਹੈਰਾਨ ਹੋ ਗਏ। ਮਾਨਾ ਨੇ ਪੁੱਛਿਆ, "ਪਰ ਕਿਵੇਂ? ਉਹ ਤਾਂ ਸਾਡੀ ਇੱਕ ਲੱਤ ਨਾਲ ਹੱਡੀਆਂ ਤੋੜ ਦੇਵੇਗਾ।" ਕਾਲੂ ਹੌਲੀ ਹੱਸਿਆ, "ਸ਼ੇਰ ਦੀ ਤਾਕਤ ਉਸ ਦਾ ਸਰੀਰ ਹੈ, ਪਰ ਕਮਜ਼ੋਰੀ ਉਸ ਦਾ ਘਮੰਡ। ਜਿਸ ਦਿਨ ਉਹ ਘਮੰਡ ਵਿੱਚ ਅੰਨ੍ਹਾ ਹੋ ਗਿਆ, ਉਸ ਦਿਨ ਉਸ ਦੀ ਹਾਰ ਪੱਕੀ।" ਉਸੇ ਸ਼ਾਮ ਲੂੰਬੜੀ ਚਲਾਕੀ ਨਾਲ ਕਾਲੂ ਕੋਲ ਆਈ। "ਕਾਲੂ, ਤੂੰ ਸੁਣਿਆ ਕਿ ਸ਼ੇਰ ਦੇ ਖ਼ਿਲਾਫ਼ ਕਿੰਨੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ? ਪਰ ਕੋਈ ਵੀ ਉਸ ਤੋਂ ਜਿੱਤ ਨਹੀਂ ਸਕਦਾ," ਲੂੰਬੜੀ ਨੇ ਅੱਖ ਮਾਰ ਕੇ ਕਿਹਾ। ਕਾਲੂ ਨੇ ਧਿਆਨ ਨਾਲ ਕਿਹਾ, "ਮੈਂ ਜੰਗਲ ਨੂੰ ਬਚਾਉਣ ਦੀ ਸੋਚ ਰਿਹਾ, ਤੂੰ ਮੇਰਾ ਸਾਥ ਦੇਵੇਂਗੀ?" ਲੂੰਬੜੀ ਕੁਝ ਪਲ ਸੋਚੀ, ਫਿਰ ਬੋਲੀ, "ਜੇ ਸ਼ੇਰ ਸ਼ੇਰ ਰਿਹਾ ਤਾਂ ਅਸੀਂ ਮਾਰੇ ਜਾਵਾਂਗੇ। ਮੈਂ ਤੇਰੇ ਨਾਲ ਆਂ।" ਕਾਲੂ ਨੇ ਯੋਜਨਾ ਬਣਾਈ। ਉਸ ਨੇ ਬਾਂਦਰਾਂ ਨੂੰ ਕਿਹਾ ਕਿ ਦਰੱਖਤਾਂ 'ਤੇ ਖ਼ਬਰਾਂ ਫੈਲਾਓ, ਹਿਰਨਾਂ ਨੂੰ ਕਿਹਾ ਕਿ ਸ਼ੇਰ ਨੂੰ ਦੇਰ ਨਾਲ ਸ਼ਿਕਾਰ ਮਿਲੇ। ਲੂੰਬੜੀ ਨੂੰ ਹੁਕਮ ਦਿੱਤਾ ਗਿਆ ਕਿ ਸ਼ੇਰ ਦੇ ਕੰਨਾਂ ਵਿੱਚ ਝੂਠੀ ਸ਼ਾਨ ਦੀਆਂ ਗੱਲਾਂ ਭਰੀਆਂ ਜਾਣ। ਲੂੰਬੜੀ ਸ਼ੇਰ ਕੋਲ ਗਈ ਤੇ ਬੋਲੀ, "ਮਹਾਰਾਜ, ਸਾਰੇ ਜੰਗਲ ਵਿੱਚ ਤੁਹਾਡੀ ਤਾਕਤ ਦੀ ਗੂੰਜ ਹੈ, ਪਰ ਸੁਣਿਆ ਏ ਦਲਦਲ ਵਿੱਚ ਕੋਈ ਜਾਨਵਰ ਹੈ ਜੋ ਕਹਿੰਦਾ ਏ ਸ਼ੇਰ ਦਲਦਲ ਵਿੱਚ ਕਮਜ਼ੋਰ ਹੈ।" ਸ਼ੇਰ ਦੀਆਂ ਅੱਖਾਂ ਅੱਗ ਵਰਗੀਆਂ ਲਾਲ ਹੋ ਗਈਆਂ। "ਕੌਣ ਹੈ ਉਹ ਨਾਫ਼ਰਮਾਨ?" ਲੂੰਬੜੀ ਨੇ ਨਾਟਕ ਕਰਦੇ ਹੋਏ ਕਿਹਾ, "ਕੋਈ ਜੰਗਲੀ ਸੂਰ ਆ, ਸ਼ਾਇਦ ਕਾਲੂ।" ਸ਼ੇਰ ਗੱਜਿਆ, "ਕੱਲ੍ਹ ਮੈਂ ਦਲਦਲ ਵਿੱਚ ਜਾ ਕੇ ਦਿਖਾਵਾਂਗਾ ਕਿ ਮੈਂ ਕਿੰਨਾ ਕਮਜ਼ੋਰ ਆਂ।" ਲੂੰਬੜੀ ਮਨ ਹੀ ਮਨ ਹੱਸ ਪਈ। ਦੂਰ ਦਲਦਲ ਵਿੱਚ ਕਾਲੂ ਖੜ੍ਹਾ ਸੀ। ਉਸ ਨੂੰ ਪਤਾ ਸੀ ਬੀਜ ਪੈ ਗਿਆ, ਪਰ ਖੇਡ ਹਾਲੇ ਸ਼ੁਰੂ ਹੋਈ ਹੈ, ਅਸਲੀ ਇਮਤਿਹਾਨ ਅੱਗੇ ਆਉਣ ਵਾਲਾ ਸੀ। ਅਗਲੀ ਸਵੇਰ ਰਾਜਪੁਰ ਜੰਗਲ ਵਿੱਚ ਹਲਚਲ ਮਚ ਗਈ। ਖ਼ਬਰ ਅੱਗ ਵਾਂਗ ਫੈਲ ਗਈ ਕਿ ਸ਼ੇਰ ਮਹਾਬਲ ਅੱਜ ਦਲਦਲ ਵੱਲ ਜਾਣ ਵਾਲਾ। ਜਾਨਵਰ ਡਰ ਦੇ ਨਾਲ ਉਮੀਦ ਵੀ ਮਹਿਸੂਸ ਕਰਨ ਲੱਗੇ। ਕੋਈ ਬੋਲਦਾ ਨਹੀਂ ਸੀ, ਪਰ ਹਰ ਦਿਲ ਧੜਕ ਰਿਹਾ ਸੀ। ਸ਼ੇਰ ਆਪਣੀ ਗੁਫ਼ਾ ਤੋਂ ਬਾਹਰ ਨਿਕਲਿਆ। ਉਸ ਦੀ ਚਾਲ ਵਿੱਚ ਘਮੰਡ ਸੀ, ਸਿਰ ਉੱਚਾ, ਛਾਤੀ ਤਣੀ ਹੋਈ। ਲੂੰਬੜੀ ਅੱਗੇ-ਅੱਗੇ ਰਸਤਾ ਦਿਖਾ ਰਹੀ ਸੀ। ਲੂੰਬੜੀ ਨੇ ਝੂਠੀ ਨਿਮਰਤਾ ਨਾਲ ਕਿਹਾ, "ਮਹਾਰਾਜ, ਦਲਦਲ ਖ਼ਤਰਨਾਕ ਆ, ਜ਼ਮੀਨ ਨਰਮ ਆ।" ਸ਼ੇਰ ਹੱਸ ਪਿਆ, "ਮੇਰੇ ਕੋਲ ਕੋਈ ਖ਼ਤਰਨਾਕ ਜਗ੍ਹਾ ਮੇਰੇ ਕੋਲੋਂ ਨਹੀਂ ਵੱਧ ਹੋ ਸਕਦੀ। ਮੈਂ ਸਭ ਤੋਂ ਜ਼ਿਆਦਾ ਖ਼ਤਰਨਾਕ ਹਾਂ।" ਦੂਜੇ ਪਾਸੇ ਦਲਦਲ ਦੇ ਕੰਢੇ ਕਾਲੂ ਆਪਣੀ ਟੋਲੀ ਨਾਲ ਤਿਆਰ ਖੜ੍ਹਾ ਸੀ। ਉਸ ਨੇ ਸਭ ਨੂੰ ਆਖਿਆ, "ਯਾਦ ਰੱਖਿਓ, ਅਸੀਂ ਸ਼ੇਰ ਨਾਲ ਲੜਾਈ ਨਹੀਂ ਕਰਨੀ, ਸਿਰਫ਼ ਉਸ ਨੂੰ ਥਕਾਉਣਾ ਗਾ।" ਸ਼ੇਰ ਦਲਦਲ ਵਿੱਚ ਦਾਖ਼ਲ ਹੋਇਆ। ਪਹਿਲਾਂ ਕੁਝ ਕਦਮ ਵਿੱਚ ਹੀ ਉਸ ਦੇ ਪੈਰ ਧੱਸਣ ਲੱਗੇ, ਮਿੱਟੀ ਪੈਰਾਂ ਨੂੰ ਫੜ ਕੇ ਜਕੜਨ ਲੱਗੀ। ਉਸੇ ਸਮੇਂ ਕਾਲੂ ਸਾਹਮਣੇ ਆਇਆ। "ਮਹਾਰਾਜ," ਕਾਲੂ ਨੇ ਉੱਚੀ ਆਵਾਜ਼ ਵਿੱਚ ਕਿਹਾ, "ਦਲਦਲ ਤੁਹਾਡੇ ਵਰਗੇ ਰਾਜੇ ਲਈ ਨਹੀਂ ਆ।" ਸ਼ੇਰ ਗੱਜਿਆ ਅਤੇ ਝਪਟਾ ਮਾਰਿਆ, ਪਰ ਪੈਰ ਡੁੱਬੇ ਹੋਏ ਸਨ। ਕਾਲੂ ਫੁਰਤੀ ਨਾਲ ਪਿੱਛੇ ਹਟ ਗਿਆ। ਬਾਂਦਰ ਦਰੱਖਤ ਤੋਂ ਚੀਕਣ ਲੱਗ ਪਏ, ਹਿਰਨ ਦੂਰ ਦੌੜੇ, ਜੰਗਲ ਵਿੱਚ ਹੰਗਾਮਾ ਮੱਚ ਗਿਆ। ਸ਼ੇਰ ਨੇ ਫਿਰ ਕੋਸ਼ਿਸ਼ ਕੀਤੀ, ਪਰ ਹੁਣ ਉਸ ਦੀ ਸਾਹ ਭਰੀ ਹੋਈ ਸੀ। ਦਲਦਲ ਵਿੱਚ ਉਸ ਦੀ ਤਾਕਤ ਕੰਮ ਨਹੀਂ ਸੀ ਕਰ ਰਹੀ। ਕਾਲੂ ਨੇ ਕਿਹਾ, "ਮਹਾਰਾਜ, ਰਾਜ ਤਾਕਤ ਨਾਲ ਨਹੀਂ, ਸਮਝ ਨਾਲ ਚੱਲਦਾ।" ਇਹ ਸ਼ਬਦ ਸ਼ੇਰ ਦੇ ਦਿਲ ਵਿੱਚ ਤੀਰ ਵਾਂਗ ਲੱਗੇ। ਪਹਿਲੀ ਵਾਰ ਉਸ ਨੂੰ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕੀਤਾ। ਉਸ ਨੇ ਗੱਜਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਵਿੱਚ ਪਹਿਲਾਂ ਵਾਲੀ ਗੂੰਜ ਨਹੀਂ ਸੀ। ਕਾਲੂ ਦੀ ਟੋਲੀ ਨੇ ਹੌਲੀ-ਹੌਲੀ ਸ਼ੇਰ ਨੂੰ ਦਲਦਲ ਦੇ ਕਿਨਾਰੇ ਵੱਲ ਲਿਜਾਣਾ ਸ਼ੁਰੂ ਕੀਤਾ। ਲੂੰਬੜੀ ਨੇ ਵੀ ਸਮਝਦਾਰੀ ਨਾਲ ਰਸਤਾ ਦਿਖਾਇਆ। ਆਖ਼ਿਰਕਾਰ ਸ਼ੇਰ ਬਾਹਰ ਨਿਕਲ ਆਇਆ, ਥੱਕਿਆ, ਮਿੱਟੀ ਨਾਲ ਲਿਪਟਿਆ ਅਤੇ ਚੁੱਪ। ਜੰਗਲ ਨੇ ਪਹਿਲੀ ਵਾਰੀ ਵੇਖਿਆ ਸੀ, ਸ਼ੇਰ ਵੀ ਹਾਰ ਸਕਦਾ। ਪਰ ਕਹਾਣੀ ਇੱਥੇ ਮੁੱਕਦੀ ਨਹੀਂ। ਸ਼ੇਰ ਨੂੰ ਅਜੇ ਪਹਿਲਾਂ ਥੋੜ੍ਹਾ ਜਿਹਾ ਮਨ ਵਿੱਚ ਇਹ ਤਾਂ ਮਹਿਸੂਸ ਹੋਇਆ ਕਿ ਉਹ ਗਲਤ ਹੈ, ਪਰ ਫਿਰ ਵੀ ਬਦਲੇ ਦੀ ਅੱਗ ਉਸ ਦੇ ਮਨ ਵਿੱਚੋਂ ਗਈ ਨਹੀਂ। ਦਲਦਲ ਤੋਂ ਨਿਕਲ ਕੇ ਸ਼ੇਰ ਮਹਾਬਲ ਸਿੱਧਾ ਆਪਣੀ ਗੁਫਾ ਵੱਲ ਗਿਆ। ਉਸ ਦਾ ਸਰੀਰ ਮਿੱਟੀ ਨਾਲ ਲਿਪਟਿਆ ਹੋਇਆ ਸੀ, ਪਰ ਉਸ ਤੋਂ ਵੱਧ ਉਸ ਦਾ ਮਨ ਜ਼ਖਮੀ ਸੀ। ਪਹਿਲੀ ਵਾਰ ਕਿਸੇ ਨੇ ਉਸ ਨੂੰ ਸਾਰਿਆਂ ਸਾਹਮਣੇ ਕਮਜ਼ੋਰ ਕਰ ਦਿੱਤਾ ਸੀ। ਗੁਫਾ ਵਿੱਚ ਪਹੁੰਚ ਕੇ ਉਸ ਨੇ ਗੱਜ ਕੇ ਚਟਾਨਾਂ ਨੂੰ ਕੰਬਾ ਦਿੱਤਾ। "ਇਹ ਬੇਇੱਜ਼ਤੀ ਮੈਂ ਨਹੀਂ ਭੁੱਲਾਂਗਾ," ਸ਼ੇਰ ਗੱਜਿਆ। ਸ਼ੇਰ ਨੇ ਲੂੰਬੜੀ ਨੂੰ ਬੁਲਾਇਆ, "ਤੂੰ ਮੈਨੂੰ ਧੋਖਾ ਦਿੱਤਾ," ਉਸ ਨੇ ਗੰਭੀਰ ਸੁਰ ਵਿੱਚ ਕਿਹਾ। ਲੂੰਬੜੀ ਡਰ ਗਈ, ਪਰ ਚਲਾਕੀ ਨਾਲ ਬੋਲੀ, "ਮਹਾਰਾਜ, ਮੈਂ ਤਾਂ ਸਿਰਫ਼ ਤੁਹਾਡੀ ਸ਼ਾਨ ਫੈਲਾਈ ਸੀ, ਕਾਲੂ ਨੇ ਮੌਕਾ ਲੱਭ ਲਿਆ।" ਸ਼ੇਰ ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, "ਕਾਲੂ ਨੂੰ ਜਾਲ ਵਿੱਚ ਫਸਾਉਣਾ ਹੋਵੇਗਾ, ਖੁੱਲ੍ਹੀ ਲੜਾਈ ਨਹੀਂ, ਚਾਲ ਨਾਲ।" ਉਸ ਨੇ ਹੁਕਮ ਦਿੱਤਾ ਕਿ ਜੰਗਲ ਵਿੱਚ ਐਲਾਨ ਕੀਤਾ ਜਾਵੇ, ਸ਼ਾਂਤੀ ਸਭਾ ਬੁਲਾਈ ਜਾਵੇ। ਸਭ ਜਾਨਵਰ ਹੈਰਾਨ ਸਨ। ਸ਼ੇਰ ਸ਼ਾਂਤੀ ਦੀ ਗੱਲ ਕਰੇ, ਇਹ ਅਸੰਭਵ ਜਿਹਾ ਲੱਗਦਾ ਏ, ਪਰ ਡਰ ਦੇ ਮਾਰੇ ਸਭ ਆ ਗਏ। ਸ਼ੇਰ ਨੇ ਨਰਮ ਆਵਾਜ਼ ਵਿੱਚ ਕਿਹਾ, "ਮੈਂ ਸਮਝ ਗਿਆ ਹਾਂ, ਰਾਜ ਨਾਲ ਡਰ ਨਾਲ ਨਹੀਂ, ਸਹਿਮਤੀ ਨਾਲ ਚੱਲਦਾ।" ਕਾਲੂ ਨੂੰ ਸ਼ੱਕ ਹੋਇਆ। ਉਸ ਨੇ ਦਿਲ ਵਿੱਚ ਸੋਚਿਆ, ਜਿੱਥੇ ਸ਼ੇਰ ਮੁਸਕਰਾਏ, ਉੱਥੇ ਖ਼ਤਰਾ ਲੁਕਿਆ ਹੁੰਦਾ। ਸ਼ੇਰ ਨੇ ਕਿਹਾ, "ਕਾਲੂ, ਤੂੰ ਸਮਝਦਾਰ ਹੈ। ਮੇਰੇ ਨਾਲ ਗੁਫਾ ਵਿੱਚ ਗੱਲ ਕਰੀਏ।" ਸਭ ਦੀ ਸਾਹ ਰੁਕ ਗਈ। ਭੋਲੇ ਨੇ ਹੌਲੀ ਕਿਹਾ, "ਨਾ ਜਾ ਕਾਲੂ।" ਪਰ ਕਾਲੂ ਉੱਥੇ ਖੜ੍ਹਾ ਹੋਇਆ। "ਜੇ ਮੈਂ ਨਾ ਗਿਆ ਤਾਂ ਜੰਗਲ ਫਿਰ ਡਰੇਗਾ।" ਉਹ ਸ਼ੇਰ ਨਾਲ ਚੱਲ ਪਿਆ। ਗੁਫਾ ਦੇ ਅੰਦਰ ਅੰਧੇਰਾ ਸੀ। ਅਚਾਨਕ ਸ਼ੇਰ ਨੇ ਗੱਜ ਕੇ ਰਸਤਾ ਰੋਕ ਲਿਆ। "ਅੱਜ ਤੂੰ ਨਹੀਂ ਬਚੇਗਾ," ਸ਼ੇਰ ਗੱਜਿਆ। ਕਾਲੂ ਸ਼ਾਂਤ ਰਿਹਾ। "ਮਹਾਰਾਜ, ਜੇ ਤੁਸੀਂ ਮੈਨੂੰ ਮਾਰ ਦਿਓਗੇ ਤਾਂ ਜੰਗਲ ਤੁਹਾਨੂੰ ਕਦੇ ਮਾਫ਼ ਨਹੀਂ ਕਰੇਗਾ।" ਇਹ ਗੱਲ ਸ਼ੇਰ ਦੇ ਦਿਲ ਵਿੱਚ ਘੁਸ ਗਈ। ਬਾਹਰ ਜਾਨਵਰ ਇਕੱਠੇ ਹੋਏ। ਹਾਥੀ ਅੱਗੇ ਆ ਗਿਆ। ਬਾਂਦਰ ਦਰੱਖਤਾਂ ਤੋਂ ਚੀਕਣ ਲੱਗੇ। ਸ਼ੇਰ ਨੇ ਮਹਿਸੂਸ ਕੀਤਾ ਕਿ ਹੁਣ ਉਹ ਇਕੱਲਾ ਨਹੀਂ ਰਾਜ ਕਰ ਸਕਦਾ।
ਲੰਮੇ ਸਮੇਂ ਬਾਅਦ ਸ਼ੇਰ ਨੇ ਪਿੱਛੇ ਹਟ ਕੇ ਕਿਹਾ, "ਕਾਲੂ, ਤੂੰ ਜਿੱਤ ਗਿਆ, ਤਾਕਤ ਨਾਲ ਨਹੀਂ, ਸੱਚ ਨਾਲ।" ਕਾਲੂ ਨੇ ਸਿਰ ਝੁਕਾਇਆ। ਉਸ ਦਿਨ ਜੰਗਲ ਵਿੱਚ ਨਵਾਂ ਨਿਯਮ ਬਣਿਆ: ਕੋਈ ਰਾਜਾ ਇਕੱਲਾ ਨਹੀਂ ਹੁੰਦਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਘਮੰਡ ਤਾਕਤ ਨੂੰ ਅੰਨ੍ਹਾ ਕਰ ਦਿੰਦਾ ਹੈ, ਪਰ ਅਕਲ ਕਮਜ਼ੋਰ ਨੂੰ ਵੀ ਜਿੱਤ ਦਿਵਾਉਂਦੀ ਹੈ। ਇਸ ਲਈ ਸਾਨੂੰ ਕਦੇ ਵੀ ਆਪਣੇ ਆਪ ਨੂੰ ਇੰਨਾ ਆਪਣੇ ਅੰਦਰ ਅਹੰਕਾਰ ਨਹੀਂ ਰੱਖਣਾ ਚਾਹੀਦਾ ਕਿ ਸਾਡੇ ਤੋਂ ਵੱਡਾ ਕੋਈ ਨਹੀਂ। ਕਦੇ-ਕਦੇ ਤੁਹਾਡੇ ਤੋਂ ਕਮਜ਼ੋਰ ਦਿਸਣ ਵਾਲਾ ਵੀ ਆਪਣੀ ਅਕਲ ਦੇ ਨਾਲ ਤੁਹਾਨੂੰ ਹਰਾ ਸਕਦਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।